ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਪਹੁੰਚੇ ਹਾਂ ਭਾਜੀ ਹਰਜਿੰਦਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਮੇਰਾ ਬਾਬੇ ਬੁੱਢੇ ਦੀ।
ਚਲੋ ਮਿਹਰਾਂ ਹੀ ਚਾਹੀਦੀਆਂ। ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਂ ਹਰਜਿੰਦਰ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ ਜੇ।
ਠੀਕ ਆ ਜੀ, ਫੋਨ ਨੰਬਰ? ਠੀਕ ਆ ਜੀ, ਫੋਨ ਨੰਬਰ ਹੀ ਬੋਲ ਦਿਓ।
77106 ਤੇ 21981।
ਠੀਕ ਆ ਜੀ, ਤੇ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਵੈੜ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਜੇ ਤੇ ਇਹਦਾ ਉਹ ਬੱਚਾ ਜੇ ਕਾਲਾ।
ਅੱਛਾ ਜੀ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਅੱਜ 12-13 ਦਿਨ।
ਠੀਕ ਹੈ, ਖੋਲ ਦਿਓ ਭਾਜੀ ਫਿਰ। ਇਹ ਕਿੰਨਾ ਜਿਹਾ ਇਸ ਟਾਈਮ ਮੌਕੇ ਤੇ ਦੁੱਧ?
ਮੌਕੇ ਤੇ ਦੁੱਧ ਐ ਵੇਲੇ ਇਹਦੇ ਕੋਲ ਜਿਹੜਾ ਹੈਗਾ ਜੇ 17 ਕਿਲੋ ਜੇ।
ਠੀਕ ਆ, ਲਓ ਜੀ 17 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਦੂਜਾ ਸੂਆ ਸੂਈ ਆ। ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ 10 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ। ਇਹ ਕਿੰਨਾ ਕੁ ਭਰ ਜੂਗੀ ਦੁੱਧ ਭਾਜੀ? ਕਿਉਂ ਭਾਜੀ, ਕਿੰਨਾ ਕੁ ਭਰੂ ਦੁੱਧ?
ਹਾਂਜੀ, ਦੁੱਧ ਭਰ ਜੂਗੀ 20-22 ਕਿਲੋ।
ਠੀਕ ਆ, ਠੀਕ ਆ। ਲਓ ਜੀ 20 ਤੋਂ ਪਲੱਸ ਚੱਲੂਗੀ ਵੈੜ। ਚਲੋ ਸਾਂਭਣ ਵਾਲਾ ਕੋਈ ਭਰਾ ਖੜੇ। ਥਣ ਭਾਂਡਾ ਜਿਹੜਾ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਵਾ। ਕਿਹੜਾ ਜਵਾਕ ਇਹਦਾ?
ਆ ਜੇ।
ਕੱਟੀ ਵੱਛੀ ਕਿ ਵੱਛਾ?
ਬੱਚਾ।
ਠੀਕ ਆ ਜੀ, ਮੇਲ ਕਾਫ ਜਿਹਦੇ ਪਿੱਛੇ ਆ ਗਿਆ। ਥਣ ਭਾਂਡਾ ਜਿਹੜਾ ਚੰਗਾ ਵਾ ਤੇ ਲਾਗੇ ਤੋਂ ਵੀ ਚੈੱਕ ਕਰਾ ਦਿੰਨੇ ਆਪਾਂ ਥਣਾਂ ਦਾ ਸਾਈਜ਼ ਗੈਪ। ਇਸ ਟਾਈਮ ਮੌਕੇ ਤੇ ਜਿਹੜਾ 17 ਲੀਟਰ ਦੁੱਧ ਬਿਲਕੁਲ ਤਿਆਰ ਤੇ ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਵੀ ਚਲੋ ਚੱਡੇ ਤੇ ਕਾਫੀ ਆ ਗਈਆਂ, ਗਿੱਠੋਂ ਬਾਹਰ ਹਿਸਾਬ ਨਾਲ ਲੱਗਾ ਪਿਆ ਵਾ ਥਣ। ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਜਾਇਜ਼ ਹੀ ਹੈ,
ਦੱਸ ਦਈਏ,
60 ਦੀ ਤੇਰੀ।
ਕਰ ਦਈਏ ਜਾਇਜ਼ ਜਿਹਾ ਹੀ,
55 ਹੀ ਦੇ ਦਿੰਦੇ ਹਾਂ ਨਾ,
ਹੋਰ ਕਰ ਦਈਏ ਮਾਨਤਾਨ, ਹਾਂ ਨਾ ਵਾਲਾ ਹੀ ਪਾ ਦਈਏ।
50,000 ਦੇ ਦਾਂਗੇ। ਹਾਂ ਨਾ, 200 ਰੁਪਈਆ ਛੋਟ।
ਠੀਕ ਆ, ਲਓ ਜੀ 50,000 ਦੇ ਵਿੱਚੋਂ 200 ਰੁਪਈਆ ਛੋੜ ਤੇ ਦੁੱਧ ਜਿਹੜਾ 20 ਤੋਂ ਪਲੱਸ ਕੱਢੀ ਜਾਊਗੀ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਹੈ ਵੀ ਠੰਡੀ ਧੀਰੀ ਆ, ਕਰਮ ਵਾਲੀ ਸੀਲ ਲੱਗ ਗਿਆ ਤੇ ਨਾਰਮਲ ਰੇਟ ਕਰਤਾ ਵਾ। ਤੇ ਦੂਜੇ ਨੰਬਰ ਤੇ ਭਾਜੀ?
ਦੂਜੇ ਨੰਬਰ ਤੇ ਇੱਕ ਆਹ ਪਰਸੋਂ ਦੀ ਸੂਈ ਜੇ ਵੈੜ।
ਅੱਛਾ ਜੀ,
ਹਾਂਜੀ, ਇਹਦੇ ਕੋਲ ਐ 12 11 12 ਕਿਲੋ ਦੁੱਧ ਜੀ, ਬੋਲਾ ਬੋਲਾ ਜੀ, ਤੇ 16 15 16 ਕਿਲੋ ਭਰੂਗੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ 11 ਤੋਂ 12 ਲੀਟਰ। ਠੀਕ ਆ, ਬਿਲਕੁਲ ਤਾਜ਼ੀ ਸੂਈ ਜੇ ਤੇ 11 ਤੋਂ 12 ਲੀਟਰ ਜਿਹੜਾ ਬੌਲਾ ਤਿਆਰ ਤੇ 16 17 ਕਿਲੋ ਕੱਢੂਗੀ।
ਹਾਂਜੀ ਹਾਂਜੀ, 16 ਕਿਲੋ ਦੁੱਧ ਕਰ ਪਹਿਲੇ ਸੂਏ 14 ਕਿਲੋ ਭਰਿਆ।
ਠੀਕ ਆ, ਲਓ ਜੀ 15 ਤੋਂ 16 ਲੀਟਰ ਜਿਹੜਾ ਦੁੱਧ ਕੱਢੂਗੀ ਤੇ 15 ਲੀਟਰ ਜਿਹੜਾ ਪਹਿਲੇ ਸੂਏ ਦਾ, 14 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ।
ਹਾਂਜੀ, 14।
ਤੇ ਥਣ ਭਾਂਡਾ ਇਹਨੂੰ ਵੀ ਚੰਗਾ ਲੱਗਾ ਵਾ, ਥਣ ਇਹਨੂੰ ਵੀ ਗਿੱਠੋਂ ਬਾਹਰ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ ਤੇ ਹੈ ਵੀ ਕ੍ਰੋਸ ਦੇ ਵਿੱਚ ਆ। ਚਲੋ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਇਹਦਾ ਜਵਾਕ ਆ ਉਹ ਪਰਲਾ ਵੱਛਾ ਵੀ।
ਹਾਂਜੀ, ਉਹ ਪਰਲਾ ਜੀ ਬੱਚਾ, ਬੱਚਾ ਜੀ।
ਠੀਕ ਆ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ।
ਤੇ ਕੱਦ ਕੁੱਦ ਜਿਹੜਾ ਇਹਦਾ ਵੀ ਚੰਗਾ ਵਾ ਕਰਮ ਵਾਲੀ ਦਾ, ਤੇ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ, ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਤੇ ਥਣ ਤੁਸੀਂ ਮਗਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ, ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਥਣ ਵੀ ਚੰਗਾ ਵਾ। ਇਹਦਾ ਕੀ ਕਰਨਾ ਮੁੱਲ ਭਾਜੀ?
ਇਹਦਾ ਦੋ ਘੱਟ 50।
48 ਦੀ?
ਹਾਂਜੀ।
ਹੋਰ ਕਰ ਦਈਏ?
ਹਾਂ ਨਾ, 45 ਦੀ ਦੇ ਦੇਣੀ।
ਹੋਰ ਕਰ ਦਈਏ?
42,000 ਦੀ ਦੇ ਦਾਂਗੇ, 200 ਰੁਪਏ ਛੋਟ।
ਠੀਕ ਆ, ਲਓ ਜੀ, 42,000 ਦੀ ਤੇ 200 ਰੁਪਈਆ ਛੋੜ। ਤੇ ਵਹਿੜਾਂ ਵੀਰ ਦੇ ਕੋਲ ਚੰਗੀਆਂ ਵਾ, ਤੇ ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ 20 ਤੋਂ ਪਲੱਸ ਕੱਢੂਗੀ, ਤੇ ਆ ਜਿਹੜੀ 16 17 ਲੀਟਰ ਇਹ ਵੀ ਕੱਢੀ ਜਾਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੋਵੇ ਤੇ ਉਹਦੇ ਲਈ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।